ਕਿਸਾਨ ਵੀਰੋ, ਅੱਜ ਦਾ ਜਿਹੜਾ ਆਪਣਾ ਵਿਸ਼ਾ ਆ, ਉਹ ਬਾਸਮਤੀ ਦੇ ਮੁੱਖ ਰੋਗ ਝੰਡਾ ਰੋਗ ਬਾਬਤ ਆ। ਇਹਨੂੰ ਝੰਡਾ ਰੋਗ ਵੀ ਕਹਿੰਦੇ ਆ, ਮੁੱਢਾਂ ਦਾ ਗਲਣਾ ਵੀ ਕਹਿ ਦਿੰਦੇ ਆ ਤੇ ਬਕਾਨੇ ਰੋਗ ਵੀ ਕਹਿ ਦਿੰਦੇ ਆ। ਇਹ ਇੱਕ ਤਰ੍ਹਾਂ ਦਾ ਉੱਲੀ ਰੋਗ ਆ, ਜਿਹਦੇ ਆਉਣ ਨਾਲ ਸਾਡੇ ਬੂਟੇ ਪੀਲੇ ਪੈ ਜਾਂਦੇ ਆ ਤੇ ਥੱਲਿਓਂ ਤਾਂਹ ਵੱਲ ਨੂੰ ਬੂਟੇ ਜਿਹੜੇ ਮੁਰਝਾ ਕੇ ਸੁੱਕ ਜਾਂਦੇ ਆ। ਜਿਹੜਾ ਬਿਮਾਰੀ ਵਾਲਾ ਬੂਟਾ ਆ, ਬਾਕੀ ਖੇਤ ਦੇ ਬੂਟਿਆਂ ਨਾਲੋਂ ਉਹਦਾ ਕੱਦ ਉੱਚਾ ਹੁੰਦਾ ਤੇ ਬੂਟੇ ਦੀਆਂ ਪੋਰੀਆਂ ਤੋਂ ਵੀ ਜੜ੍ਹਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਤੇ ਬਾਹਰਲੇ ਬੰਨੇ ਗੁਲਾਬੀ ਤੇ ਚਿੱਟੀ ਰੰਗ ਦੀ ਉੱਲੀ ਵੀ ਸਾਨੂੰ ਦਿਖਾਈ ਦੇਣ ਲੱਗ ਪੈਂਦੀ ਹੈ। ਇੱਦਾਂ ਦੇ ਲੱਛਣ ਤੁਹਾਡੇ ਖੇਤ ਨਜ਼ਰ ਆਉਣ ਤਾਂ ਸਮਝ ਲਓ ਇਹ ਰੋਗ ਆ ਗਿਆ। ਕਿਸਾਨ ਵੀਰੋ, ਇਸ ਰੋਗ ਦਾ ਜਿਹੜਾ ਇਲਾਜ ਆ, ਉਹ ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ ਵਾਲਾ ਹਿਸਾਬ ਆ। ਇਸ ਰੋਗ ਦਾ ਇਲਾਜ ਜਾਂ ਤਾਂ ਬੀਜ ਦੀ ਸੋਧ ਤੇ ਸੰਭਵ ਹੈ ਤੇ ਜਾਂ ਪਨੀਰੀ ਦੀਆਂ ਜੜ੍ਹਾਂ ਦੀ ਸੋਧ ਤੇ ਸੰਭਵ ਹੈ। ਇਹੀ ਵਿਭਾਗ ਤੇ ਖੇਤੀਬਾੜੀ ਯੂਨੀਵਰਸਿਟੀ ਸਿਫਾਰਸ਼ ਕਰਦੀ ਹੈ। ਇੱਕ ਵਾਰ ਖੇਤ ਵਿੱਚ ਰੋਗ ਆਉਣ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਦਵਾਈ ਅਤੇ ਪਾਊਡਰ ਸਿਫਾਰਸ਼ ਨਹੀਂ ਕੀਤਾ ਜਾਂਦਾ। ਕਿਸਾਨ ਵੀਰਾਂ ਨੇ ਇਸ ਵਾਰ ਪੂਸੇ ਥੱਲਿਓਂ ਤੇ ਰਕਬਾ ਘਟਾਇਆ, ਪਰ ਕਈ ਕਿਸਾਨ ਵੀਰਾਂ ਨੇ ਪੂਸੇ ਦੀ ਥਾਂ ਤੇ ਪੰਜਾਬ 1401 ਮੁੱਛਲ ਬਾਸਮਤੀ ਜਿਹਨੂੰ ਕਹਿੰਦੇ ਆ, ਉਹਦੀ ਬਿਜਾਈ ਕੀਤੀ ਹੈ। ਮੁੱਛਲ ਦੀ ਬਿਜਾਈ ਜਿਹੜੀ ਹੈ ਯੂਨੀਵਰਸਿਟੀ ਸਿਫਾਰਸ਼ ਨਹੀਂ ਕਰਦੀ, ਕਿਉਂਕਿ ਸਭ ਤੋਂ ਵੱਧ ਰੋਗ ਆ ਜਿਹੜਾ ਝੰਡਾ, ਇਹ ਮੁੱਛਲ ਕਿਸਮ ਨੂੰ ਹੀ ਆਉਂਦਾ ਆ। ਪਿੱਛੇ ਜਿਹੜੇ ਤੁਸੀਂ ਖੇਤ ਦੇਖਦੇ ਪਏ ਹੋ, ਇਹ ਮੁੱਛਲ ਦਾ ਹੀ ਖੇਤ ਆ ਤੇ ਰੋਗ ਕਿੰਨਾ ਇਸ ਖੇਤ ਵਿੱਚ ਆਇਆ ਹੋਇਆ, ਕਿਉਂਕਿ ਨਾ ਤਾਂ ਇਹਨਾਂ ਨੇ ਬੀਜ ਦੀ ਸੋਧ ਕੀਤੀ ਸੀ ਤੇ ਨਾ ਹੀ ਪਨੀਰੀ ਦੀਆਂ ਜੜ੍ਹਾਂ ਦੀ ਸੋਧ ਕੀਤੀ ਹੈ। ਤੇ ਹੁਣ ਜਿਹੜੀ ਮੁੱਖ ਬੇਨਤੀ ਉਹਨਾਂ ਕਿਸਾਨ ਵੀਰਾਂ ਨੂੰ ਹੈ, ਜਿਨ੍ਹਾਂ 5-7 ਦਿਨਾਂ ਦੇ ਦੌਰਾਨ ਮੂੰਗੀ ਦੇ ਖੇਤ ਤੋਂ ਜਾਂ ਮੱਕੀ ਦੇ ਖੇਤ ਤੋਂ ਬਾਅਦ ਬਾਸਮਤੀ 1718, 1121, 1847 ਜਾਂ ਕਿਸੇ ਹੋਰ ਕਿਸਮ ਦੀ ਬਿਜਾਈ ਕਰਨੀ ਹੈ, ਕਿਉਂਕਿ ਤੁਹਾਡੇ ਆਲੇ ਦੁਆਲੇ ਮੁੱਛਲ ਦੀ ਬਿਜਾਈ ਹੋਣ ਕਰਕੇ ਇਹ ਰੋਗ ਹਵਾ ਨਾਲ ਤੁਹਾਡੇ ਖੇਤਾਂ ਵਿੱਚ ਨਾ ਆ ਜਾਵੇ, ਇਹਦਾ ਤੁਸੀਂ ਪਹਿਲਾਂ ਹੀ ਜੜ੍ਹਾਂ ਦਾ ਜਿਹੜਾ ਇਲਾਜ ਕਰ ਲੈਣਾ ਆ, ਕਿਉਂਕਿ ਇਹ ਜਿਹੜਾ ਰੋਗ ਹਵਾ ਨਾਲ ਵੀ ਫੈਲਦਾ, ਪਾਣੀ ਨਾਲ ਵੀ ਇਹ ਰੋਗ ਫੈਲਦਾ, ਮਿੱਟੀ ਰਾਹੀਂ ਵੀ ਰੋਗ ਫੈਲਦਾ ਤੇ ਬੀਜ ਰਾਹੀਂ ਵੀ ਇਹ ਰੋਗ ਫੈਲਦਾ। ਕਿਸਾਨ ਵੀਰੋ, ਦੋ ਤਰੀਕੇ ਆ ਪਨੀਰੀ ਦੀਆਂ ਜੜ੍ਹਾਂ ਸੋਧਣ ਦੇ ਲਈ। trichoderma harzianum ਲੈ ਲਿਓ ਜਾਂ trichoderma asperellum ਲੈ ਲਿਓ। ਦੋਨਾਂ ਦੀ 500 ਗ੍ਰਾਮ ਮਾਤਰਾ ਆ 1 ਕਿੱਲੇ ਦੀ ਪਨੀਰੀ ਦੇ ਲਈ। 500 ਗ੍ਰਾਮ ਨੂੰ 50 ਕੁ ਲੀਟਰ ਪਾਣੀ 'ਚ ਘੋਲ ਲਿਆ ਜੇ, ਖੁੱਲ੍ਹਾ ਟੱਬ ਆ ਜੇ ਕੋਈ ਜਾਂ ਖੁੱਲ੍ਹਾ ਭਾਂਡਾ ਲੈ ਲਿਓ, ਉਹਦੇ 'ਚ ਘੋਲ ਬਣਾ ਲਿਓ। ਘੋਲ ਦੇ ਵਿੱਚ 6 ਘੰਟੇ ਆਪਾਂ 1 ਕਿੱਲੇ ਦੀ ਪਨੀਰੀ ਆ ਜਿਹੜੀ ਉਹਦੀਆਂ ਜੜ੍ਹਾਂ ਵਿੱਚ ਡੁਬੋ ਕੇ ਰੱਖਣੀ ਆ। 6 ਘੰਟਿਆਂ ਬਾਅਦ ਖੇਤ ਵਿੱਚ ਆਪਾਂ ਪਨੀਰੀ ਲਾਉਣੀ ਆ, ਫਿਰ ਇਹ ਰੋਗ ਤੁਹਾਡੇ ਖੇਤ ਵਿੱਚ ਨਹੀਂ ਆਊਗਾ। ਐਵੇਂ ਝੰਡਾ ਰੋਗ ਨੂੰ ਰੋਕਣ ਲਈ ਕਿਸਾਨਾਂ ਨੇ ਆਪਦੇ ਪੱਧਰ ਤੇ ਪਿਛਲੇ ਸਾਲ ਜਾਂ ਇਸ ਵਾਰ ਜਿਹੜੇ ਤਜਰਬੇ ਕੀਤੇ ਆ ਦਵਾਈਆਂ ਜਾਂ ਪਾਊਡਰ ਦੇ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰਨ ਲੱਗਿਆ। ਪਰ ਇਹਨਾਂ ਦਵਾਈਆਂ ਨੂੰ ਨਾ ਤਾਂ ਖੇਤੀਬਾੜੀ ਵਿਭਾਗ ਸਿਫਾਰਿਸ਼ ਕਰਦਾ ਤੇ ਨਾ ਹੀ ਖੇਤੀਬਾੜੀ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ। ਇਹ ਤਜਰਬੇ ਕਿਸਾਨਾਂ ਨੇ ਰੋਗ ਆਉਣ ਤੋਂ ਬਾਅਦ ਖੇਤ ਵਿੱਚ ਵਰਤੇ ਆ। ਪਹਿਲਾ ਤਜਰਬਾ ਕੀਤਾ ਥਾਇਓਫਨੈਟ ਮਿਥਾਈਲ ਹੈ, ਜਿਹੜੀ 70% WP ਦਵਾਈ ਆਉਂਦੀ ਹੈ, ਇਹਨੂੰ 500 ਗ੍ਰਾਮ ਨੂੰ ਜਾਂ ਤਾਂ ਪਹਿਲੀ ਯੂਰੀਆ ਨਾਲ ਪਾਇਆ ਤੇ ਜਾਂ ਮਿੱਟੀ ਜਾਂ ਰੇਤਾ ਚ ਰਲਾ ਕੇ ਇਹਦਾ ਛੱਟਾ ਦਿੱਤਾ। ਦੂਜਾ ਤਜਰਬਾ ਜਿਹੜਾ ਕਿਸਾਨਾਂ ਨੇ ਕੀਤਾ, ਹੈਕਸਾਕੋਨਾਜ਼ੋਲ 5% ਪਲੱਸ ਵੈਲਡਾਮਾਈਸਿਨ 2.5% SC 1 litre, ਇਹਨੂੰ ਵੀ ਕਿਸਾਨਾਂ ਨੇ ਮਿੱਟੀ ਜਾਂ ਰੇਤਾ ਚ ਰਲਾ ਕੇ ਪਾਇਆ। ਤੀਜਾ ਤਜਰਬਾ ਹੈਕਸਾਕੋਨਾਜ਼ੋਲ 5% ਪਲੱਸ ਕਪਤਾਨ 70% WP, ਇਹ ਵੀ 500 ਗ੍ਰਾਮ ਕਿਸਾਨਾਂ ਨੇ ਮਿੱਟੀ ਜਾਂ ਰੇਤਾ ਚ ਰਲਾ ਕੇ ਪਾਇਆ। ਇੱਕ ਬਾਇਓਸਟਿਮੂਲੈਂਟ ਆਇਆ ਕੋਲੋਸਲ 500 ਗ੍ਰਾਮ, ਇਹ ਵੀ ਕਿਸਾਨਾਂ ਨੇ ਵਰਤਿਆ ਆ। ਤੇ ਚੌਥਾ ਤਜਰਬਾ ਜਿਹੜਾ ਸੂਡੋਮੋਨਾਸ 1 ਕਿਲੋ ਪਲੱਸ ਟ੍ਰਾਈਕੋਡਰਮਾ ਕਿਲੋ ਆ, ਜਿਹੜਾ ਕਿਸਾਨਾਂ ਨੇ ਰੂੜੀ 'ਚ ਰਲਾ ਕੇ ਇਹਦਾ ਤਜਰਬਾ ਵੀ ਕੀਤਾ। ਪਰ ਕਿਸਾਨ ਵੀਰੋ, ਫਿਰ ਉੱਥੇ ਗੱਲ ਆਉਂਦੀ ਆ, ਇਹਨਾਂ ਦਵਾਈਆਂ ਪਾਊਡਰਾਂ ਦੀ ਸਿਫਾਰਿਸ਼ ਖੇਤੀਬਾੜੀ ਵਿਭਾਗ ਤੇ ਯੂਨੀਵਰਸਿਟੀ ਨਹੀਂ ਕਰਦੀ। ਵੇਲੇ ਦੀ ਨਮਾਜ਼ ਤੇ ਕਵੇਲੇ ਦੀਆਂ ਟੱਕਰਾਂ, ਇਹ ਦਵਾਈਆਂ ਵੀ 100% ਰਿਜ਼ਲਟ ਨਹੀਂ ਦਿੰਦੀਆਂ, ਕਿਉਂਕਿ ਇਹ ਸਿਫਾਰਿਸ਼ ਹੀ ਨਹੀਂ ਕੀਤੀਆਂ ਜਾਂਦੀਆਂ। ਸਿਫਾਰਿਸ਼ ਸਿਰਫ ਜੇ ਝੰਡਾ ਰੋਗ ਦਾ ਇਲਾਜ ਹੈਗਾ ਵਾ, ਉਹ ਬੀਜ ਸੋਧ ਦਾ ਇਲਾਜ ਆ ਤੇ ਜਾਂ ਪਨੀਰੀ ਦੀਆਂ ਜੜ੍ਹਾਂ ਨੂੰ ਸੋਧ ਕੇ ਬੀਜਣ ਦਾ ਇਲਾਜ ਆ। ਹੋਰ ਕੋਈ ਵੀ ਇਲਾਜ ਆ ਜਿਹੜਾ 100% ਆ ਜਿਹੜਾ ਕਾਰਗਰ ਨਹੀਂ ਹੈਗਾ। ਤੇ ਬੇਨਤੀ ਤੁਹਾਨੂੰ ਇਹ ਹੀ ਹੈ ਤੇ ਪਨੀਰੀ ਦੀਆਂ ਜੜ੍ਹਾਂ ਸੋਧ ਕੇ ਬੀਜੋ ਤੇ ਬੀਜ ਨੂੰ ਸੋਧ ਕੇ ਬੀਜੋ ਜੇ ਰੋਗ।